ਕਿਸੇ ਕਿਸਾਨ ਦਾ ਮੋਟਰ ਦਾ ਕਨੈਕਸ਼ਨ ਮਿਲਿਆ ਕੋਈ ਮੁਆਫਾ ਇੰਨਾ ਵੱਡਾ ਹੜ ਆ ਗਿਆ ਹੜਾਂ ਦੇ ਕਾਰਨ ਚ ਤਾਂ ਬਾਦ ਨੂੰ ਛਾਵਾਂਗੀ ਲੇਕਿਨ ਮੁਆਫਾ 5 ਕਰੋੜ ਰੁਪਏ 5 ਕਰੋੜ ਰੁਪਏ ਦੇ ਨਾਲ ਉਹ ਹੜਾ ਦਾ ਪੂਰਾ ਹੋ ਜਾਊਗਾ ਕਿਸੇ ਦਾ ਨੁਕਸਾਨ ਕਿਹੜੇ ਬੋਲ ਦੇ ਨਾਲ ਰੋਟਾ ਮੰਗਣ ਵਾਸਤੇ ਆਂਦੇ ਤੁਹਾਡੇ ਜਿਵੇਂ ਬੀਬੀ ਨੇ ਕਿਹਾ ਜਾਂ ਰੋਟਾ ਮੰਗਣ ਆਊਗਾ 4 ਰੁਪਏ ਲੈ ਆ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਏ ਦੇ ਫਾਰਮ ਭਰਵਾਏ ਸੀ ਕੀ ਵੀ ਤੁਹਾਡੇ ਤੋਂ ਕਿਹੜੇ ਕੂੜੇ ਦੇ ਟੇਰਚੇ ਸਿੱਕੇ ਨੇ ਹਜ਼ਾਰ ਦੇ ਹਿਸਾਬ ਦੇ ਨਾਲ 50000 ਦੇ ਨੇੜੇ-ਤੇੜੇ ਤੁਹਾਡੇ ਪੈਸੇ ਵੱਲ ਕੇ ਪਹਿਲੇ ਧਰਨ ਉਹਦੇ ਬਾਅਦ ਵੋਟ ਪੰਗਨ ਨੀ ਕਾ ਛੜੋ ਗਿਆ ਤੇ ਉਹ ਛੜਨਾ ਬਾਹਰ ਇਤਜਾਦਿਓ ਬੀਬੀਆ ਝੂਠੇ ਜਿੱਥੇ ਸਾਰੇ ਇਕੱਠੇ ਨੇ ਦਿੱਲੀ ਵਾਲੇ ਦੇਸ਼ ਚੇਤਾ ਇੰਡੀਆ ਆਲਾਈਅንስ ਬਣਾਈ ਗੱਠਜੋੜੇ ਕਾਂਗਰਸ ਦਾ ਆਮ ਆਦਮੀ ਪਾਰਟੀ ਦਾ ਉਹਨੇ ਉਹ ਰਾਸ਼ਟਰਪਤੀ ਦੀ ਵੋਟਾਂ ਪਈਆਂ ਇਕੱਠੇ ਹੋ ਕੇ ਇਹਨਾਂ ਨੇ ਕਾਂਗਰਸੀ ਦੇ ਕੈਂਡੀਡੇਟ ਨੂੰ ਵੋਟਾਂ ਪਾਈਆਂ ਤੇ ਉੱਥੇ ਤਾਂ ਇਕੱਠੇ ਨੇ 50 ਜਗ੍ਹਾ ਦੇਸੀ ਆਪਦਾ ਪੱਲੇ ਇਕਾਲੀ ਨਾਲ ਦੇ ਖਿਲਾਫ ਇਕੱਠੇ ਹੋ ਕੇ ਪੰਜਾਬ ਦੇ ਲੋਕਾਂ ਨੂੰ ਭੁਲੇਖੇ 'ਚ ਪਾਉਣ ਵਾਸਤੇ ਆਉਂਦੇ ਆ ਮੈਂ ਤੁਹਾਨੂੰ ਆਹੀ ਬੇਨਤੀ ਕਰਦੀ ਆ ਕਿ ਆਹ ਤੱਕ ਦੀ ਤੁਹਾਡੀ ਆਪਣੀ ਖੇਤਰੀ ਪਾਰਟੀ ਤੁਹਾਡੇ ਵੱਡੇ ਵੱਡੇ ਰਿਆ ਤੇ ਫੂਲ ਪਸੀਨੇ ਦੇ ਨਾਲ ਸਿਰ ਜੀ ਹੋਈ ਜਿਨੇ ਕਦੇ ਤੁਹਾਨੂੰ ਧੋਖਾ ਨਹੀਂ ਦਿੱਤਾ ਕਦੇ ਝੂਠ ਮਾਰ ਕੇ ਸਰਕਾਰ ਨਹੀਂ ਬਣਾਈ ਸਰਪ੍ਰਕਾਸ਼ ਸਿੰਘ ਬਾਦਲ ਜੀ ਦੀ ਗੱਲਾਂ ਜੇ ਮੈਂ ਗਿਣਾਂ ਲੱਗ ਜਾਣਾ ਆ ਮੋਟਰਾਂ ਦੇ ਕਲੈਕਸ਼ਨ ਨੇ ਕਿੰਨਾ ਵਾ ਬਿਜਲੀ ਤੇ ਮੋਟਰਾਂ ਦੇ ਬਿੱਲ ਜਿਹੜੇ ਮਾਫ ਕੀਤੇ ਆਕ ਸਰਹਦ ਪਾਰ ਜਿਹੜੀ ਜ਼ਮੀਨਾਂ ਨੂੰ ਜਿਹੜਾ ਮੁਆਵਜ਼ਾ ਮਿਲਦਾ ਸੀ ਜਿਹੜੇ ਉੱਥੇ ਬਿਜਲੀ ਪਹੁੰਚਾਈ ਕਨੈਕਸ਼ਨ ਪਹੁੰਚਾਈ ਜਿਹੜੇ ਉਹਨਾਂ ਨੇ ਲਿੰਕ ਰੋਡ ਦਾ ਮੰਡੀਆਂ ਸੜਕਾਂ ਕੀ ਕੁਛ ਉਹਨਾਂ ਨੇ ਕੀਤਾ ਕਿਸਾਨਾਂ ਅਸਰਪਟੇ ਡਾਇਰੈਕਟਰ ਨੂੰ ਗੱਡੇ ਦਾ ਦਰਜਾ ਤੱਕ ਦਿੱਤਾ ਕੀ ਨਹੀਂ ਕੀਤਾ ਉਹਨਾਂ ਨੇ ਕਿਸਾਨਾਂ ਵਾਸਤੇ ਤੇ ਜੇ ਮੈਂ ਬੀਬੀਆਂ ਦੀ ਗਰੀਬੀ ਦੀ ਗੱਲ ਕਰਾਂ ਆਟੇ ਦਾਲ ਦੇ ਘਰ ਦੇਸ਼ ਤੇ ਕੋਈ ਸਰਕਾਰ ਨਹੀਂ ਧਿੰਦੀ ਸੀ ਕੀ ਕਿ ਲੋਕ ਕਨਕ ਤੇ ਨਾਲ ਦਾਲ ਬੱਲ ਸਾਹ ਮੈਂ ਸ਼ੁਰੂ ਕੀਤਾ ਪੰਜਾਬ ਲੱਖਾਂ ਦੀ ਗਿਣਤੀ ਵਿੱਚ ਕਰੀ ਪਰਵਾਰਾ ਜਿਹੜਾ ਬੱਚੇ ਭੁੱਖੇ ਮਰਦੇ ਸੀ ਤਰੀਬ ਦੇ ਟਡ ਪਰ ਕੇ ਰੋਟੀ ਖਾ ਕੇ ਰਾਤ ਨੂੰ ਸੌਂਦੇ ਸੀ ਬਾਲਾ ਸਾਹਿਬ ਦੀ ਦੇਣ ਸੀ ਤੇ ਕੀਤਾ ਕੀ ਕਾਂਗਰਸੀਆਂ ਨੇ ਆ ਕੇ ਤੁਹਾਡੇ ਕਾਰਡ ਕੱਟੇ 30 ਕਿਲੋ ਨੂੰ ਕੱਟ ਕੇ 15 ਕਿਲੋ ਕਰਤਾ ਭ੍ਰਿਸ਼ਟ ਇਹਨਾਂ ਦੇ ਮੰਤਰੀ ਆ ਜੇਲ੍ਹ ਕੱਟ ਕੇ ਆਇਆ ਲੁਧਿਆਣੇ ਵਾਲਾ ਆਸ਼ੂ ਗਰੀਬਾਂ ਦਾ ਰਾਸ਼ਨ ਤਰ ਪਰ ਪਰ ਕੇ ਵੇਚ ਕੇ ਮੋٹے ਪੈਸੇ ਕਮਾਤਾ ਗਰੀਬਾਂ ਦੇ ਕਾਰਡ ਕੱਟਦੇ ਤੇ ਆ ਨਿਕੰਮੇ ਆਏ ਬੱਚੇ ਕੋਸੇ ਕਾਰਡ ਵੀ ਕੱਟਦੇ ਤੇ ਉਹ 3 ਕਿਲੋ ਆਜ 5 ਕਿਲੋ ਕਿਸੇ ਨੂੰ ਮਿਲਦੀ ਹੈ ਤੇ ਨਹੀਂ ਮਿਲਦੀ ਉਹ ਵੀ ਪਤਾ ਨਹੀਂ ਇਸ ਕਰਕੇ ਮੋਟਾ ਪਾਈਆਂ ਸੀ ਆ ਬਦਲਾ ਵਾਸਤੇ ਚੰਗੇ ਹੋ ਨੇ ਜਿਨ੍ਹਾਂ ਨੇ ਤੁਹਾਡੇ ਢਿੱਡ ਭਰਿਆ ਕਿੰਝ ਜਿਨ੍ਹਾਂ ਨੇ ਬੱਚਿਆਂ ਦੇ ਢਿੱਡ 'ਚ ਲੱਤ ਮਾਰੇ ਕੌਣ ਚੰਗੇ 11 ਤਰੀਕ ਨੂੰ ਤੁਸੀਂ ਫੈਸਲਾ ਕਰਨਾ ਗਰੀਬਾਂ ਦੇ ਬੱਚੀ ਫੇ ਲੱਖਾਂ ਬੱਚਿਆਂ ਨੂੰ ਬੱਚੀ ਸੇ 12 ਸਾਲ ਤੱਕ ਪੜ੍ਹ ਲਿਖ ਜਾਓ ਸਾਇਤਲਾ ਕਹਿੰਦੇ ਅਸੀਂ ਬੱਚਿਆਂ ਸਕੂਲਾਂ 'ਤੇ ਚਲੇ ਜਾਣ ਛਗੰਦੇ ਚੈੱਕਾਇਆ ਕਰਦੇ ਸੀ ਬੜਾਪਾ ਪੈਨਸ਼ਨ ਆਇਆ ਕਰਦੀ ਸੀ ਜੋ ਕਿਹਾ ਤੁਹਾਨੂੰ ਕਰਕੇ ਦੇਖਾ 200 ਹੀ ਉਹਨਾਂ ਦੇ ਜੀਰੀ ਤੇ ਨੂੰ ਇਹ ਉਹ ਤਾਂ ਕਹਿੰਦੇ ਸੀ ਕਿ ਅੰਨਾ ਰੰਗਲਾ ਪੰਜਾਬ 12 ਬੱਚੇ ਆਣਗੇ ਇੱਥੇ ਪੜ੍ਹਨਗੇ ਮੈਨੂੰ ਦੱਸੋ ਕਿਹੜੇ ਪਰਿਵਾਰ ਦਾ ਕਿਹੜਾ ਬੱਚਾ ਜਿਹੜਾ ਬਾਹਰ ਨਹੀਂ ਭੱਜਿਆ ਹੋਇਆ ਨੌਕਰੀ ਦੇ ਖਾਤਰ ਪੰਜ ਪੰਜ ਜੁਨੀਆਂ ਨੇ ਅੱਧਾ ਧਰਨੇ 'ਚ ਬੈਠੀਆਂ ਹੋਈਆਂ ਨੇ ਹੱਥ ਮੰਗਰ ਵਾਸਤੇ ਆ ਰੰਗਲਾ ਪੰਜਾਬ ਕਟੜੇ ਇਮਾਨਦਾਰ ਆਪਣੇ ਆਪ ਨੂੰ ਕਹਿਣ ਵਾਲੇ ਇਹਨਾਂ ਦਾ ਪੁਲਿਸ ਦਾ ਅਫਸਰ ਡੀਆਈਜੀ ਫੜਿਆ ਗਿਆ ਨੋਟਾਂ ਦੇ ਢੇਰ ਦੇਖੇ ਕਮਰਾ ਭਰ ਕੇ ਨੋਟ ਕਿਵੇਂ ਨਿਕਲੇ ਕਿਨੇ ਪੈਸੇ ਨੇ ਆ ਪੰਜਾਬ ਦੇ ਜਨਤਾ ਦੇ ਪੈਸੇ ਤੇ ਉਹ ਵੀ ਇਹਨਾਂ ਨੇ ਕੱਟੜ ਇਮਾਨਦਾਰੀ ਨਹੀਂ ਫੜਿਆ ਦਿੱਲੀ ਤੋਂ ਆ ਕੇ ਸੀਬੀਆਈ ਨੇ ਫੜਿਆ ਉਹਨਾਂ ਤਾਂ ਪਤਾ ਲੱਗਿਆ ਤੇ ਹੁਣ ਇਹਨਾਂ ਦੇ ਮੰਤਰੀਆਂ ਦੇ ਨਾਂ ਵਿੱਚ ਆ ਇਹ ਤਾਂ ਕੱਟੜ ਇਮਾਨਦਾਰੀ ਹੈ ਤੇ ਕਿਰਦਾਰ ਕਿਹੋ ਜਿਹਾ ਹੈ ਮੁੱਖ ਮੰਤਰੀ ਦਾ ਉਹ ਤਾਂ ਹੁਣ ਵੀਡੀਓ ਜਿਹੜੇ ਵਾਇਰਲ ਹੋ ਰਹੇ ਉਹ ਤਾਂ ਦੇਖ ਹੀ ਰਹੇ ਹੋ ਤੁਸੀਂ ਸਰਕਾਰ ਬਣਾਨ ਸਾਤਾ ਦੂਜਾ ਵਿਆਹ ਕਰ ਲਿਆ ਹੁਣ ਦੂਜੀ ਵਿੱਧੀਆਂ ਵਾਇਰਲ ਹੋ ਰਹੀਆਂ ਨੇ ਇਹ ਸਰਕਾਰ ਦਾ ਕਿਰਦਾਰ ਹੈਗਾ ਕੰਮ ਕੱਖ ਨਹੀਂ 2 ਲੱਖ ਕਰੋੜ ਦਾ ਕਰਜ਼ਾ ਪੰਜਾਬ ਦੇ ਉੱਤੇ ਝਾੜਦਾ ਵੀ 2 ਲੱਖ ਕਰੋੜ ਦੇ ਨਾਲ ਦੱਸੋ ਤਾਂ ਸਹੀ ਕਿਸੇ ਗਰੀਬ ਦਾ ਕੀ ਸਵਾਰਿਆ ਕਿਦਾ ਮਕਾਨ ਆਇਆ ਕਿਸੇ ਦਾ ਕਿਸੇ ਦਾ ਸਕੂਲ ਅਪਗ੍ਰੇਡ ਹੋਇਆ ਕੋਈ ਸਕੂਲ ਦਾ ਨਵਾਂ ਕਮਰਾ ਬਣਿਆ ਸਾਡੇ ਬਣਾਏ ਹੋਏ ਸਕੂਲਾਂ ਦੇ ਤਾਂ ਲੈਟਰੀਨਾਂ ਦੇ ਸੁਵਿਧਾ ਡਰੀ ਜਾਂਦੇ ਹੋ ਕੋਈ ਬਿਜਲੀ ਦਾ ਗ੍ਰਿੰਡ ਲਾਇਆ ਹੋਏ ਕੋਈ ਕਿਲੋਵੈਟ ਬਿਜਲੀ ਪੈਦਾ ਕੀਤੀ ਹੋਏ ਕੋਈ ਪੁਲ ਬਣਾਤਾ ਹੁਣ ਸਾਡੇ ਪਿੰਡ 'ਚ ਜੇ ਕਲੀ ਨਾਲੀਆਂ ਵਾਲਿਓ ਬਾਦਸਾਬ ਦੇ ਸਰਕਾਰ ਦੇ ਵੇਲੇ ਜੇ ਸਕੂਲ ਵਾਲਿਓ ਬਾਦਸਾਬ ਦੇ ਸਰਕਾਰ ਦੇ ਵੇਲੇ ਪਨ ਹੋਮ ਜਦੋਂ ਜਦ ਇੱਥੇ ਨਹੀਂ ਪੈਂਦਾ ਤੁਹਾਡੀ ਬਿਜਲੀ ਬੰਦ ਹੋ ਜਾਂਦੀ ਹੈ ਇੱਕ ਬਿਜਲੀ ਦੀ ਤਾਰ ਖਿੱਚ ਕੇ ਨਾਲ ਦੇ ਪਿੰਡ ਤੋਂ ਤੁਹਾਡੀ ਬਿਜਲੀ ਪੂਰੀ ਕਰ ਲਈ ਹੈ ਉਹ ਵੀ ਨਹੀਂ ਇਹ ਸਰਕਾਰ ਦਾ ਸਾਂਭ ਚ ਕਰ ਸਕਦੇ ਸੱਚੇ ਸਰਕਾਰਾਂ ਜਿਨ੍ਹਾਂ ਨੇ ਕੁਝ ਕੰਕ ਕੀਤਾ ਨਹੀਂ ਫਿਰ ਕਿਹੜੇ ਮੁੰਡੇ ਨਾਲ ਵੋਟਾਂ ਸਿਰ ਗੱਲਾਂ ਸੁਣਾ ਕੇ ਵੋਟਾਂ ਵਾਸਤੇ ਹੁੰਦੀਆਂ ਨੇ ਔਰ ਮੈਂ ਤੁਹਾਨੂੰ ਆਹੀ ਬੇਇਤੀ ਕਰਦੀ ਆ ਬਥੇਰੀ ਗੱਲਾਂ 10 ਸਾਲਾਂ 'ਚ ਗੱਲਾਂ ਸੁਣ ਸੁਣ ਕੇ ਤਾਂ ਕੱਲ੍ਹ ਪਾਤੇ ਹੁਣ ਕੰਮਾਂ ਦੀ ਲੋੜ ਐ। ਔਖੇ ਸੌਕੇ ਹੋ ਕੇ ਬੱਚਿਆਂ ਨੂੰ ਪੜ੍ਹਾਉਂਦੇ ਲਿਖਾਉਂਦੇ ਆ। ਢਿਡਮਾਰ ਕੇ ਇਹਨਾਂ ਨੂੰ ਵੱਡਾ ਕਰਦੇ ਆ ਤੇ ਫਿਰ ਉਹ ਸਾਦ ਫਿਰਦੇ ਨੇ। ਨਸ਼ਾ ਦੇ ਵਿੱਚ ਪੈ ਜਾਂਦੇ ਨੇ ਤੇ ਫਿਰ ਘਰ ਬਰਬਾਦ ਹੁੰਦਾ। ਅੱਜ ਮੇਰੇ ਭਰਾ ਨੂੰ ਬੰਨ ਕੇ ਜੇਲ੍ਹ 'ਚ ਬੰਦ ਕਰਤਾ ਕਿਉਂ? ਕਿਉਂਕਿ ਇਹਨਾਂ ਦੀ ਬੋਲ ਖੋਦਾ ਨਹੀਂ ਸੱਚਾਈ ਜਗ ਜਾਹਿਰ ਕਰਦਾ। ਕਹਿੰਦਾ ਨਸ਼ਾ ਵੇਚਦਾ ਐ ਤੇ ਬੱਚਾ ਦਿੱਤਾ ਉਹਦੇ ਵਿੱਚ ਨਸ਼ੇ ਦਾ ਨਾਮੋ ਨਿਸ਼ਾਨ। ਕਚਾ ਮਹੀਨੇ ਚਲੇ ਨਸ਼ੇ ਤੇ ਬੰਦੋਂ ਨਸ਼ਾ ਬੰਦ ਕਿਉਂ ਨਹੀਂ ਹੋਇਆ ਸਭ ਝੂਠੇ ਇਲਜ਼ਾਮ ਸਾਡੇ ਉੱਤੇ ਲਾ ਕੇ ਤੁਹਾਡੀ ਸਰਕਾਰ ਦਾ ਇਹਨਾਂ ਨੇ ਨੁਕਸਾਨ ਕੀਤਾ ਜਿਹੜੀ ਸਹੂਤਾ ਤੁਹਾਡੀਆਂ ਸੀ ਉਹ ਖੋਹ ਲਿੱਤੀਆਂ ਜਿਹੜੇ ਵੱਲ ਸਾਥ ਦਿੰਦੇ ਸੀ ਵਿਕਾਸ ਬੰਦ ਹੋ ਗਿਆ ਕੱਲੇ ਇੱਥੇ ਲੁੱਟਾਂ ਖੋਹਾਂ ਫਰੋਤੀਆਂ ਕਤਲ ਆਹ ਕੁਸ ਚੱਲ ਰਿਹਾ ਨਸ਼ੇ ਚੱਲ ਰਹੇ ਨੇ ਇਹ ਇਹਨਾਂ ਦੇ ਘਰ ਭਰੀ ਜਾ ਰਹੇ ਨੇ ਤੇ ਪੰਜਾਬ ਕਿੱਥੇ ਜਾ ਰਿਹਾ ਗਰੀਬੀ ਵੱਲ ਤੱਕ ਪੱਸਾਰੇ ਪੰਜਾਬ ਨੂੰ ਜਿਹੜੀ ਅਨਰਖਤਾ ਸ਼ਾਮ ਆਉਂਦੀ ਸੀ ਅੱਜ ਬਦਲ ਸਾਥੀ ਉਹ ਯਾਦ ਕਰਾਇਆ ਯਾਦ ਆਉਂਦੀ ਹੈ ਨੇ ਜਿਹੜੇ ਕੌਮ ਦੇ ਖਾਤਰ ਪਾਵੇਂ ਵਿਰਾਸਤੇ ਕਲਸਾ ਵੱਡਾ ਕੱਲੂ ਕਾਰਾ ਛੋਟਾ ਕੱਲੂ ਕਾਰਾ ਬਾਬਾ ਬੰਦੋ ਸਿੰਘ ਬਹਾਦਰ ਜੀ ਦਾ ਹੋਏ ਜਾਂ ਫਿਰ ਇਥੇ ਜਲੰਧਰ ਦੇ ਆਪਣੇ ਮਹਾਨ ਸ਼ਹੀਦਾਂ ਦਾ ਫੌਜੀ ਆ ਦਾ ਹੋਏ ਆਜ ਫੌਜੀ ਪਰਿਵਾਰ ਨੂੰ ਤੇ ਕਹਿੰਦੇ ਨਾਲ ਨਵਾਜਿਆ ਜਿਹਨੇ ਧਰਮੀ ਫੌਜੀ ਨੇ ਆਪ ਤੇ ਧਰਮ ਦੇ ਖਾਤਰ ਆਪਣੀ ਨੌਕਰੀ ਛੱਡਤੀ ਵੱਡੀ ਕੁਰਬਾਨੀ ਦਿੱਤੀ ਤਾਂ ਕੀ ਕੌਣ ਦਾ ਫਲ ਦੀ ਬੰਦਾ ਕਿ ਉਸ ਕੁਰਬਾਨੀ ਨੂੰ ਸਤਕਾਰਿਏ ਤੇ ਉਹਨਾਂ ਨੂੰ ਕਾਮਯਾਬ ਕਰੀਏ ਤੇ ਮੋਣ ਪਾਈਏ ਉਸ ਤਾਂ ਮੇਰੀ ਫੌਜੀ ਪਰਵਾਰ ਦਾ ਕਿਸੇ ਨੂੰ ਉਹਦਾ ਸਾਹਮਣੇ ਖੜਾ ਹੀ ਨਹੀਂ ਕਰਨਾ ਚਾਹੀਦਾ ਸੀ ਇਹ ਪੰਥੇਕ ਇਲਾਕਾ ਹੈਗਾ ਸਾਰਿਆਂ ਨੂੰ ਸਮਝਣਾ ਸੀ ਨਹੀਂ ਲੇਕਿਨ ਅਕਾਲੀ ਦਲ ਨੂੰ ਹਰਾਉਣ ਵਾਸਤੇ ਸਾਰੇ ਇਕੱਠੇ ਜਿੰਨੇ ਵੱਧ ਇਕੱਠੇ ਖੜੇ ਹੋ ਜਾਨਾ ਅਕਾਲੀ ਦਲ ਦਾ ਅਕਾਲੀ ਦਲ ਦਾ ਨੁਕਸਾਨ ਹੋ ਤੇ ਮੈਂ ਤੁਹਾਨੂੰ ਬੇਨਤੀ ਕਰਦੀ ਆ ਕਿ ਇੱਕ ਬਹੁਤ ਹੀ ਇਮਾਨਦਾਰ ਉਮੀਦਵਾਰ ਜੀ ਸੁਖਿੰਦਰ ਕੌਜੀ ਨੂੰ ਅੱਜ ਕੰਚਨਪੀਚੀ ਵੀ ਤੁਹਾਡੇ ਕੋਲ ਆਏ ਨੇ ਜਿਨ੍ਹਾਂ ਨੇ ساری ਉਮਰ ਪ੍ਰਿੰਸੀਪਲ ਹੋ ਕੇ ਬੱਚਿਆਂ ਨੂੰ ਪੜਾਇਆ ਲਿਖਿਆ ਪੰਜਾਬ ਦੇ ਭਵਿੱਖ ਨੂੰ ਬਣਾਉਣ ਵਾਸਤੇ ਆਪਣਾ ਯੋਗਦਾਨ ਪਾਇਆ ਧਰਮੀ ਫੌਜੀ ਪਰਿਵਾਰ ਜਿਨ੍ਹਾਂ ਨੇ ਧਰਮ ਦਾ ਨਾਂ ਸਾਥ ਦਿੱਤਾ ਜਦੋਂ ਜ਼ਾਲਿਮ ਕਾਂਗਰਸ ਨੇ ਸਾਡੇ ਅਕਾਲ ਤਖਸਾਲ ਨੂੰ ਟੈ ਡੇ ਨਹੀਂ ਕੀਤਾ ਕਤਲਿਆਮ ਕੀਤੇ ਤੇ ਇਹਨਾਂ ਨੇ ਆਪਣੇ ਬੈਰਕ ਛੱਡ ਕੇ ਆਪ ਦੇ ਧਰਮ ਪਾਸੇ ਆਪਣੀਆਂ ਨੌਕਰੀਆਂ ਛੱਡ ਦੇਣ ਵੱਡੇ ਤਸ਼ੱਦਦ ਦਾ ਵੀ ਸਾਹਮਣਾ ਕੀਤਾ ਤੇ ਇੱਕ ਔਰਤ ਕਿੰਨੇ ਔਖਿਆਈ ਦੇ ਨਾਲ ਆਪਣੇ ਪਰਿਵਾਰ ਨੂੰ ਪਾਲਦੀ ਹੈ ਜਦ ਘਰ ਦਾ ਮੁਖੀ ਨੌਕਰੀ ਛੱਡ ਦਿੰਦਾ ਹੈ ਬੀਬੀਆਂ ਨੂੰ ਘਰੋਂ ਨਿਕਲ ਕੇ ਕੰਮ ਕਰਨਾ ਕਿੰਨਾ ਔਖਾ ਹੁੰਦਾ ਆ ਪਹਿਲਾਂ ਬੈਠ ਕੇ ਤੁਹਾਡੇ ਵਿੱਚ ਵੀ ਹੋਣੀ ਜਾਂਦੀਆਂ ਨੂੰ ਆ ਮੇਰੇ ਬਾਹਰ ਲਾ ਕੇ ਕੰਮ ਕਰਦੀਆਂ ਨੇ ਬੱਚਿਆਂ ਨੂੰ ਛੱਡਣਾ ਸੌਖਾ ਨਹੀਂ ਹੁੰਦਾ ਨੌਕਰੀ 'ਚ ਜਾ ਕੇ ਪੂਰੀ ਵਫਾਦਾਰੀ ਦੇ ਨਾਲ ਕੰਮ ਕਰਨਾ ਸੌਖਾ ਨਹੀਂ ਹੁੰਦਾ ਤੇ ਘਰ ਆ ਕੇ ਘਰ ਨੂੰ ਸੰਭਾਲਣਾ ਵੀ ਸੌਖਾ ਨਹੀਂ ਹੁੰਦਾ ਲੱਗੇ ਪ੍ਰਿੰਸੀਪਲ ਸਾਹਿਬ ਨੇ ਸਾਰਾ ਕੁਝ ਕੀਤਾ ਅੱਜ ਤੁਹਾਡੀ ਸੇਵਾ ਵਾਸਤੇ ਚੋਲੀ ਆੜ ਕੇ ਤੁਹਾਡੇ ਤੋਂ ਵੋਟ ਮੰਗਣ ਵਾਸਤੇ ਆਏ ਨੇ ਮੈਂ ਨਹੀਂ ਬੇਨਤੀ ਕਰਦੀ ਆ ਉਹ ਸੱਚ ਦੀ ਤਕੜੀ ਚ ਪਰਖ ਲਓ ਜਿਹੜੀ ਪਾਰਟੀਆਂ ਨੇ ਆਪਣੇ ਕਹਿਰ ਵਾਦੇ ਸੇ ਪੂਰੇ ਉਤਰੇ ਨੇ ਉਹਨਾਂ ਦਾ ਸਾਥ ਦਿਓ ਅੱਜ ਪੰਜਾਬ ਦੇ ਹਾਲਾਤ ਪੈਦਾ ਤਾਂ ਹੋਏ ਨੇ ਕਿਉਂਕਿ ਝੂਠਿਆਂ ਦੇ ਝੂਠ ਦੇ ਮਗਰ ਆ ਪਾ ਲੱਗ ਗਏ ਝੂਠ ਦਾ ਸਾਥ ਛੱਡ ਕੇ ਸੱਚ ਦੇ ਨਾਲ ਖੜੀਏ ਤੇ ਮੈਂ ਵਿਸ਼ਵਾਸ ਦਿਵਾਉਂਦੀ ਆ ਹੜਾ ਦੇ ਸਮੇਂ 'ਚ ਜਿਹੜਾ ਮੁੱਖ ਮੰਤਰੀ ਡੁੱਬਦੇ ਹੋਏ ਲੋਕਾਂ ਨੂੰ ਛੱਡ ਕੇ ਜਾ ਕੇ ਹਸਪਤਾਲ 'ਚ ਦਾਖਲ ਹੋ ਜਾਂਦਾ ਹੈ ਜਿਹੜੀ ਸਰਕਾਰ 12000 ਕਰੋੜ ਰੁਪਏ ਹੜਪੀੜ ਦਾ ਦੇ ਪੈਸੇ ਵੀ ਦਫਨ ਕਰ ਜਾਂਦੀ ਹੈ ਜਿਹੜਾ ਪੰਜਾਬ ਦਾ ਭਵਿਕ ਬੇਚ ਕੇ 2 ਲੱਖ ਕਰੋੜ ਦਾ ਸੌਦਾ ਕਰ ਜਾਂਦੀ ਹੈ ਜਿਹੜਾ ਬਾਕੜਾ ਮੈਨੇਜਰ ਮੈਨੇਜਮੈਂਟ ਬੋਰਡ 'ਚ ਸਾਡਾ ਮੈਂਬਰ ਹਟਾ ਕੇ ਆਹ ਦਿੱਲੀ ਦੀ ਸਰਕਾਰ ਨੇ ਪਾਣੀ ਪਾਣੀ ਕਰਤਾ ਸਾਰਾ ਪੰਜਾਬ ਸਾਡਾ ਮੁੱਖ ਮੰਤਰੀ ਜਦ ਪਾਣੀ ਦੀ ਲੋੜ ਪੰਜਾਬ ਨੂੰ ਤੇ ਹਰਿਆਣੇ ਨੂੰ ਪੈਸ ਕਰਦਾ ਹੈ ਬੀਬੀਐਮਜੀ ਮੈਨੇਜਮੈਂਟ ਬੋਰਡ ਦਾ ਮੈਂਬਰ ਇੱਕ ਹੁੰਦਾ ਸੀ ਜਿਹੜਾ ਦੇਖਦਾ ਸੀ ਡੈਮਾ 'ਚ ਪਾਣੀ ਦਾ ਲੈਵਲ ਕੀ ਹੈ ਤਾਂ ਪੰਜਾਬ ਨੂੰ ਬਚਾਉਂਦਾ ਸੀ ਉਹ ਮੈਂਬਰ ਹਟਾਤਾ ਹੈ ਤਾਂ ਵੀ ਚੁਪ ਰਿਹਾ ਆਪਣੀ ਕੁਰਸੀ ਦੇ ਖਾਤਰ ਪਾਵੇਂ ਸਾਡੀ ਚੰਡੀਗੜ੍ਹ ਰਾਜਧਾਨੀ ਹੋਏ ਉਹਦੇ ਵਿੱਚ ਵੀ ਹਰਿਆਣੇ ਨੂੰ ਜਬੀ 33 ਸਾਵੇ ਸਾਰਾ ਪੰਜਾਬ ਦਾ ਸਾਰਾ ਹੱਕ ਹੀ ਵੇਚਾ ਉਹ ਤਾਂ ਜ਼ਮੀਨਾਂ ਤੇ ਹੱਤਪਾਨ ਨੂੰ ਆ ਗਏ ਨੇ ਜੇ ਅਕਾਲੀ ਦਰ ਨੇ ਲੜਾਈ ਨਹੀਂ ਨਦੀ ਹੁੰਦੀ ਤੇ ਸਾਡੀ ਜ਼ਮੀਨਾਂ ਨਿਲਾਮ ਕਰਕੇ ਉਹ ਪੈਸੇ ਖਾਂਦੇ ਚੱਕਰ ਚ ਸੀਗੇ ਹੁਣ ਪੰਚਾਇਤਾਂ ਦੀ ਜ਼ਮੀਨਾਂ ਤੇ ਲਿਸਟ ਬਣਾਈ ਜਾ ਲੈਨੇ ਕਿ ਕਿਹੜੀ ਪੰਚਾਇਤ ਕਿੰਨੀ ਜ਼ਮੀਨ ਹੈ ਉਹ ਕਿੰਨੀ ਅਸੀਂ ਲੱ ਸਕਦੇ ਹਾਂ ਜਿਨ੍ਹਾਂ ਨੇ ਪੰਜਾਬ ਦਾ ਹਰ ਹੱਕ ਵੇਚੇ ਇਕੱਲੇ ਪੰਜਾਬ ਨੂੰ ਲੁੱਟਣ ਦਾ ਕੰਮ ਕੀਤਾ ਉਹ ਕਿਹੜੇ ਮੂੰਹ ਦੇ ਨਾਲ ਵੋਟਾ ਮੰਗਰ ਵਾਸਤੇ ਲੋਕਾਂ ਦੇ ਕੋਲ ਆਏ ਇਹਨਾਂ ਨੇ 4 ਸਾਲ ਚ ਤੁਹਾਡਾ ਸਵਾਰਿਆ ਕੀ ਕੀ ਕਹਿੰਦੇ ਬਿਜਲੀ ਦੇ ਬਿੱਲ माफ ਕੀਤੇ ਨੇ ਮੈਂ ਕੁਛ ਨਾ ਜਾਂਦੀ ਐ ਬਿਜਲੀ ਪਹਿਰਾਵਰ ਕੀ ਨਹੀਂ ਦਿੱਤੀ ਜਦ ਸਾਡੀ ਸਰਕਾਰ ਸੀ 6000 ਮੈਗਾਵਾਟ ਨੂੰ 12000 ਮੈਗਾਵਾਟ ਕਰਤਾ ਤਾਂ ਬਿਜਲੀ ਆਉਂਦੀ ਐ ਜੇ ਪੱਖੇ ਚਲਮੇ ਨੇ ਇਹ ਅਕਾਲੀ ਦਲ ਦੀ ਦੇਣ ਐ ਇਹਨਾਂ ਨੇ ਤਾਂ 1 ਮੈਗਾਵਾਟ ਦਾ ਸਾਲਾ ਚੇ ਨਹੀਂ ਪਾਇਆ ਇਹ ਬਿਜਲੀ ਦੇ ਬਿੱਲ ਕੀ ਮਾਫ਼ ਕਰਨ ਇਸ ਨੇ ਕੰਮ ਸਾਡੇ ਕੀਤੇ ਤੇ ਝੂਠ ਫੰਨੂ ਮਾਰ ਕੇ ਵੋਟਾ ਲੈ ਜਾਂਦੇ ਮੈਂ ਅੱਜ ਅਹੇ ਬੇੰਤੀ ਕਰਦੀ ਆ ਜਿਹੜੇ ਪਾਰਟੀ ਦੇ ਗਰਦਾਰ ਆ ਜ ਇਹਨਾਂ ਦੀ ਗੱਡੀ ਤੇ ਚੜੇ ਹੋਏ ਨੇ ਟੱਗੇ ਹੋਏ ਫਿਰਦੇ ਨੇ ਸੁਬੇ ਇਹ ਤਾਂ ਨਾਲ ਛਾਤੀ ਨਾਲ ਜੋੜ ਕੇ ਰੱਖਦੇ ਸੀਗੇ ਇਹਨਾਂ ਨੇ ਤਾਂ ਗੱਡੀ ਦੇ ਵਿੱਚ ਵੀ ਨਹੀਂ ਬਠਣ ਚੋ ਕੇ ਸਮਝਿਆ ਅੱਜ ਮੌਕਾ ਹੈਗਾ ਕਿ 11 ਤਰੀਕ ਨੂੰ ਤੁਸੀਂ ਇਹਨਾਂ ਪਾਰਟੀਆਂ ਨੂੰ ਸਬਕ ਸਿਖਾ ਕੇ ਇੱਕ ਨਿਯਮ ਰੱਖੋ ਇੱਕ ਧਰਮੀ ਫੌਜੀ ਪਰਿਵਾਰ ਦਾ ਸਾਥ ਦੇ ਕੇ ਸਿੱਖੀ ਨੂੰ ਵੀ ਕਾਇਮ ਰੱਖਿਏ ਤੇ ਆਹ ਜਿਹੜੇ ਕਹਿੰਦੇ ਨੇ ਸਾਮ-ਦਾਮ, ਧੰਡ ਤੇ ਲਾਈ ਬੋਲ ਕੇ ਐਸੀ ਮਹਿੰਸਸੋਦੀਅਤ ਤੇ ਬੀਬੀਆਂ ਨੂੰ ਸਾਂ ਨਾ ਨੰਡ ਦੇ ਛੂਟ ਸੱਚ ਜੋ ਕਰਨਾ ਕਰਕੇ ਇਲੈਕਸ਼ਨ ਜਿਤਨਾ ਹੈਗਾ ਅੱਜ ਐਸਐਸਪੀ ਵੀ ਇਹੋ ਜਿਹੀ ਲਈ ਹੋਈ ਹੈ ਬੀਬੀ ਜਿਹੜੇ ਬੀਬੀ ਦੇ ਉੱਤੇ ਹੀ ਪਰਚੇ ਕਰੀ ਜਾ ਰਹੇ ਇਹ ਤਾਂ ਸਿੱਖਾਂ ਦੀ ਸਾਡਾ ਇੱਕ ਕਲਚਰ ਹੁੰਦਾ ਕਿ ਅਸੀਂ ਦੁਸ਼ਮਨਾ ਦੀ ਬੀਬੀਆਂ ਦਾ ਵੀ ਸਤਿਕਾਰ ਕਰਦੇ ਹਾਂ ਤੇ ਇਹ ਤਾਂ ਇਲੈਕਸ਼ਨ ਨੂੰ ਇੰਨਾ ਗੰਦਾ ਕਰਦਾ ਹੈ ਕਿ ਧੀਆਂ ਪਹਿਲਾਂ ਦੇ ਉੱਤੇ ਝੂਠੇ ਪਰਚੇ ਕਰਨ ਲੱਗੇ ਨੇ ਤੇ ਕਿੱਥੇ ਜਾਊਗਾ ਪੰਜਾਬ ਸੋ ਪੰਜਾਬ ਨੂੰ ਤੇ ਪੰਜਾਬ ਦੇ ਭਵਿੱਖ ਨੂੰ ਬਚਾਉਣ ਵਾਸਤੇ ਇਸ ਮਹਾਨ ਸੂਰਮਿਆਂ ਦੀ ertidib ਵਿੱਚ ਬਹਾਦਰ ਸ਼ੇਰ ਇੱਕ ਮਾਝੇ ਦੀ ਧੀ ਆਜ ਆਪਣੇ ਮਾਝੇ ਦੇ ਪਹਿਤਰਾਵਾਂ ਦੇ ਕੋਲ ਆਹੀ ਬੇਨਤੀ ਕਰਨ ਵਾਸਤੇ ਆਈ ਆ ਕਿ ਹਮੇਸ਼ਾ ਇਸ ਇਲਾਕੇ ਦੇ ਲੋਕਾਂ ਨੇ ਡਟ ਕੇ ਤੁਸੀਂ ਬਾਰਡਰ ਦੇ ਸਾਹਮਣੇ ਬੈਠਦੇ ਹੋ ਉੱਥੇ ਤੇ ਦੁਸ਼ਮਣਾਂ ਦਾ ਸਾਹਮਣਾ ਕਰਦੇ ਹੋ ਪਾਵੇਂ ਦਿੱਲੀ ਦੀ ਸਰਹਾਦਾਚੇ ਬੈਠ ਕੇ ਕਿਸਾਨੀ ਅੰਦੋਲਨ ਚ ਤੁਸੀਂ ਲੜਾਈ ਲੜੀ ਤੇ ਅੱਜ ਜ ਆਪਣੇ ਸੂਬੇ ਵਿੱਚ ਆਪਣੇ ਪੰਜਾਬ ਨੂੰ ਪਹੁੰਚਾਉਣ ਵਾਸਤੇ ਦਿੱਲੀ ਦੇ ਭਈਆ ਤੋਂ ਪਹੁੰਚਾਉਣ ਵਾਸਤੇ ਜੇ ਲੜਨ ਦੀ ਲੋੜ ਹੈ ਤੇ ਜੇ ਤਰਨ ਤਰਨ ਨਹੀਂ ਲੜੂਗਾ ਤੇ ਬਾਕੀ ਪੰਜਾਬ ਕਿੱਥੇ ਜਾਊਗਾ ਅਗੇ ਸ਼ੇਰਮੀਆਂ ਲੋਕ ਇਹਨਾਂ ਨੌਜਵਾਨ ਸ਼ੇਰਾਂ ਨੂੰ ਸਾਰਿਆਂ ਨੂੰ ਮੈਂ ਬੇਨਤੀ ਕਰਦਿਆਂ 11 ਤਰੀਕ ਨੂੰ ਤੜਕੇ ਸਵੇਰੇ ਉੱਠ ਕੇ ਪਾਵੇਂ ਜੋ ਚੋਰ ਚਬਰ ਕਰ ਲੈ ਜੋ ਜ਼ੁਲਮ ਕਰ ਲੈ ਨਹੀਂ ਡਰਦੇ ਪੰਜਾਬੀ ਨਹੀਂ ਡਰਦੇ ਸਿੱਖ ਆ ਸਿਖਾਂਗੇ ਇਹਨਾਂ ਨੂੰ ਭਈਏ ਨੂੰ ਜਿਹੜੇ ਸਾਡੇ ਸਾਹਮਣੇ ਸਾਮ ਦੰਦ ਬੇਹਦ ਦੇ ਨਾਲ ਸਾਨੂੰ ਦਵਾ ਸਕਦੇ ਨੇ ਇਹ ਅਕਾਲ ਤਖਤ ਦੀ ਫੌਜ ਹੈ ਡਰਨ ਵਾਲੀ ਨਹੀਂ ਭਟੇਸੀ ਸੋਨਿਹਾਰਾ ਵਟੇ ਸਿਨੇ ਵਿੱਚ ਜਾ ਕੇ ਵੱਜੂਗੀ

ਨਾ ਕਿ ਇਹ ਸਰਕਾਰ ਦੀ ਤਰ੍ਹਾਂ ਸਾਡੀ ਫਸਲਾਂ ਰੋਲਦੀਆਂ ਫਿਰਦੀਆਂ ਨੇ ਅੱਦੇ ਪੰਜਾਬ 'ਚ ਦੇਖੋ ਹਾਲਾਤ ਕੀ ਹੋਏ ਪਏ ਨੇ ਲੇਕਿਨ ਕੋਈ ਸੁਣਨ ਵਾਲਾ ਨਹੀਂ ਕੋਈ ਸੁਣਾਨ ਵਾਲਾ ਨਹੀਂ ਕੋਈ ਦਿੱਲੀ ਜਾ ਕੇ ਲੜਾਈ ਲੜਨ ਵਾਲਾ ਨਹੀਂ ਤੇ ਇਸੇ ਪੰਜਾਬੀ ਦੇ ਸਰਕਾਰ ਨਾਮ ਦੀ ਤਾਂ ਚੀਜ਼ ਹੀ ਨਹੀਂ ਹੈ ਸੋ ਮੈਂ ਆਸ ਕਰਦੀ ਹਾਂ ਤੁਸੀਂ ਇਹ ਸਾਫ਼ ਦੀ ਨਿਰਮਾਣੀ ਭੈਣ ਦੀ ਧੀ ਦੀ ਤੁਸੀਂ ਬੇਨਤੀ ਆ ਪ੍ਰਵਾਨ ਕਰੋਗੇ ਇਸ ਧਰਮੀ ਫੌਜੀ ਪਰਿਵਾਰ ਦਾ ਤੁਸੀਂ ਸਾਥ ਦੇ ਕੇ ਮੁੱਲ ਪਾਓਗੇ ਤਾਂ ਕਿ ਆਉਣ ਵਾਲੀ ਪੀੜ੍ਹੀਆਂ ਨੂੰ ਇਹ ਸੇਤ ਮਿਲੇ ਕਿ ਭਾਵੇਂ 40 ਸਾਲ ਲੰਘ ਕੇ ਹੋਏ ਸਾਨੂੰ ਇਨਸਾਫ਼ ਨਹੀਂ ਮਿਲਿਆ لیکن اج بھی ਧਰਮ ਤੇ ਨਾਚੇ ਧਰਮੀ ਫौजियां ਦੇ ਨਾਚੇ ਸਤਕਾਰ ਕਰਦਾ ਹੈ پنجاب ਤੇ ਸਤਕਾਰ ਕਰਦੇ ਨੇ ਪੰਜਾਬੀ ਤੇ ਯਾਦ ਰੱਖੂਗੀ ਆਉਣ ਵਾਲੀ ਪੀੜ੍ਹੀ ਕਿ ਖੜਦਾ ਹੈ پنجاب ਜਿੱਥੇ ਖੜਨ ਦੀ ਲੋੜ ਹੁੰਦੀ ਹੈ ਬਹੁਤ ਬਹੁਤ ਫਟੇ ਸਾਰਿਆਂ ਦਾ ਤਨਵਾਦ ਬਹੀ ਕਿ ਚੀਤੋਂ ਖਾਲਸਾ ਘਰ ਹੈ